ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ। ਅੱਜ ਅਸੀਂ ਪਹੁੰਚੇ ਸੀਗੇ ਬਲਦੇਵ ਸਿੰਘ ਨਿੱਕਾ ਦੇ ਘਰ, ਜਿੱਥੇ ਉਹਨਾਂ ਨੇ ਭੱਠ ਲਾਇਆ ਬਿਸਕੁਟਾਂ ਦਾ, ਰੋਟ ਬਣਾਉਂਦੇ। ਅੱਜ ਕੱਲ੍ਹ ਜਿਹੜਾ ਬਿਸਕੁਟਾਂ ਦਾ ਹਜੇ ਮੌਸਮ ਆਇਆ ਨਹੀਂ, ਪਰ ਰੋਟ ਦਾ ਹੈਗਾ। ਅੱਜ ਵੀਰਵਾਰ ਸੀ ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਵਿਧੀ ਨਾਲ ਰੋਟ ਬਣਦਾ। ਤੇ ਤੁਸੀਂ ਇੱਕ ਹੋਰ ਚੀਜ਼ ਦੇਖੋ ਬਈ, ਇੱਥੇ ਸਾਫ਼ ਸਫਾਈ ਦਾ ਬਹੁਤ ਪ੍ਰਬੰਧ ਆ, ਜਿਵੇਂ ਹੁਣ ਮੱਖੀ ਮੱਛਰਾਂ ਦਾ ਕੋਈ ਮਤਲਬ ਹੀ ਹੈ ਨਹੀਂਗਾ।
ਵਧੀਆ ਢੰਗ ਦਾ ਨਾਲ ਇਹਨਾਂ ਨੇ ਸਿਸਟਮ ਆਪਣਾ ਜਿਹੜਾ ਬਣਾਇਆ ਗਾ ਘਰ ਦੇ ਵਿੱਚ। ਤੇ ਇੱਥੇ ਬਾਈ ਦਾ ਜਿਹੜਾ ਭੱਠ ਆ ਉਹ ਗਰਮ ਹੋ ਚੁੱਕਿਆ, ਕਿਉਂਕਿ ਇਹਨੂੰ ਪਹਿਲਾਂ ਜਿਹੜਾ ਇਹਦੇ ਵਿੱਚ ਲੱਕੜਾਂ ਲਾ ਕੇ ਹੈ ਨਾ ਭੱਠ ਨੂੰ ਗਰਮ ਕਰਨਾ ਪੈਂਦਾ, ਕਿਉਂਕਿ ਇਹਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਗਰਮ ਹੋਣ ਨੂੰ।
ਅੱਜ ਨਾ ਆਏ ਸੀ ਯਾਰ, ਅੱਜ ਅਸੀਂ ਤੜਕੇ 4 ਵਜੇ ਦੇ ਉੱਠੇ, ਬਾਈ ਨੇ ਫੋਨ ਕਰਤਾ ਬਲਦੇਵ ਨੇ, ਕਹਿੰਦਾ ਵੀ ਅੱਜ ਆਪਾਂ ਸਾਰੀ ਵਿਧੀ ਦਿਖਾਉਣੀ ਹੈ ਦਰਸ਼ਕਾਂ ਨੂੰ ਵੀ ਕਿਵੇਂ ਬਣਦਾ, ਕਿਵੇਂ ਰੋਟ ਇਹ।
ਦੋਸਤੋ, ਆਹ ਦੇਖ ਲਓ ਅੱਗ, ਇਹਨਾਂ ਨੇ ਪਹਿਲਾਂ ਅੱਧਾ ਘੰਟਾ ਹੋ ਗਿਆ ਅੱਗ ਮੱਚਦੀ ਨੂੰ, ਕਿਉਂਕਿ ਭੱਠ ਜਿਹੜਾ ਹੈਗਾ ਕਾਫੀ ਵੱਡਾ ਬਣਿਆ ਵਾ ਤੇ ਇਹਦੇ ਵਿੱਚ ਤਪਦੇ ਨੂੰ ਕੁਝ ਟਾਈਮ ਲੱਗ ਜਾਂਦਾ ਨਾ।
ਵਾਧੂ ਵਾਧੂ, ਮੈਨੂੰ ਲੱਗਦਾ ਘੰਟਾ ਹੀ ਲੱਗ ਜਾਂਦਾ ਯਾਰ।
ਹਾਂ, ਅੱਜ ਸਾਰੀ ਵਿਧੀ ਦੱਸਾਂਗੇ ਤੁਹਾਨੂੰ ਕਿੱਦਾਂ ਰੋਟ ਬਣਦਾ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਤੇ ਉਹ ਤੁਹਾਨੂੰ ਪੂਰਾ ਦਿਖਾਵਾਂਗੇ। ਵੀਡੀਓ ਦੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਨਾ ਹੈ ਨਾ ਨਾਲ ਦੀ ਨਾਲ। ਦੋਸਤੋ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਜਿਵੇਂ ਬਾਈ ਆਪਣਾ ਇਹ ਬਿਸਕੁਟ ਜਾਂ ਜਿਹੜਾ ਹੈਗਾ ਰੋਟ ਤਿਆਰ ਕਰਦਾ ਹੈ ਨਾ, ਤੇ ਮੈਨੂੰ ਦੇਖਣ ਨੂੰ ਮਿਲਿਆ ਜਿਵੇਂ ਜਿਹੜੀ ਪਰਿਵਾਰ ਦੇ ਵਿੱਚ ਫੈਮਿਲੀ ਹੁੰਦੀ ਹੈ ਨਾ, ਰਲ ਮਿਲ ਕੇ ਕੰਮ ਕਰੇ ਤਾਂ ਹੋਰ ਵੀ ਵਧੀਆ ਲੱਗਦਾ ਹੈ ਨਾ। ਜਿਵੇਂ ਇਹ ਭੈਣ ਨਾਲ ਬਾਈ ਦੇ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾਉਂਦੇ ਨੇ, ਇਹ ਵੀ ਵਧੀਆ ਲੱਗਦਾ ਹੈ ਨਾ।
ਇੱਕ ਡਾਕਟਰ ਇਹ ਚੀਜ਼ ਹੈ ਯਾਰ, ਜਿਵੇਂ ਮਹਿੰਗਾਈ ਵੱਧ ਗਈ ਤਾਂ ਇਹ ਜ਼ਰੂਰੀ ਹੋ ਜਾਂਦਾ ਵੀ ਸਾਰਾ ਪਰਿਵਾਰ ਜੇ ਕੰਮ ਕਰੂ ਤਾਂ ਤਾਂ ਹੀ ਟਾਈਮ ਪਾਸ ਹੋਊਗਾ।
ਸਹੀ ਗੱਲ ਆ ਵੀ ਇਹਦੇ ਨਾਲ ਜਿਹੜਾ ਆਪਣਾ ਪਿਆਰ ਮੁਹੱਬਤ ਵੱਧਦਾ ਪਰਿਵਾਰ ਦੇ ਵਿੱਚ ਹੈ ਨਾ।
ਨਾਲੇ ਐਂ ਹੁੰਦਾ ਜਿਵੇਂ ਬਾਈ ਨੂੰ ਉਵੇਂ ਬੀਬੀ ਨੂੰ ਵੀ ਐਂ ਵੀ ਮੈਂ ਵੀ ਇਹਦੇ ਵਿੱਚ ਹਿੱਸਾ ਪਾਇਆ ਚਾਰ ਪੈਸਿਆਂ ਦਾ ਘਰ ਦੀ ਸੈਟਲ। ਦੇਖੋ ਇਹਨਾਂ ਨੇ ਘਰ ਵੀ ਤਿਆਰ ਕਰਿਆ, ਇਸੇ ਤਰ੍ਹਾਂ ਹੀ ਕਰਿਆ। ਕੋਈ ਜੇ ਬਾਹਲੇ ਤਕੜੇ ਹੁੰਦੇ ਤਾਂ ਪਹਿਲਾਂ ਹੀ ਕੋਈ ਹੋ ਜਾਂਦੀ, ਪਲਾਸਟਰ ਹੋ ਜਾਂਦਾ, ਫਿਰ ਹੁਣ ਆਈਂ ਹੋਣਾ ਨਾ ਕੰਮ ਸਾਰਾ ਢੰਗ ਨਾਲ ਹੀ।
ਤੇ ਅੱਜ ਦੋਸਤੋ ਜਾਣਦੇ ਆਂ ਵੀ ਇਹਦੇ ਵਿੱਚ ਇੱਕ ਰੋਟ ਦੇ ਵਿੱਚ ਬਾਈ ਨਾਲ ਵੀ ਗੱਲਬਾਤ ਕਰਾਂਗੇ, ਕਿੰਨਾ ਸਮਾਨ ਪੈਂਦਾ, ਕੀ ਕੀ ਪੈਂਦਾ ਹੈ ਨਾ। ਤੇ ਤੁਸੀਂ ਰੋਟ ਬਣਾ ਰਹੇ ਹੋ ਅੱਜ ਹੈ ਨਾ?
ਹਾਂਜੀ ਹਾਂ।
ਤੇ ਇਹ ਤੁਹਾਡਾ ਆਰਡਰ ਤੇ ਆਉਂਦਾ?
ਹਾਂਜੀ ਹਾਂ, ਇਹ ਕਿਸੇ ਦੇ ਰੋਟ ਹੁੰਦੇ ਆ ਜੀ, ਸਮਾਨ ਅਗਲੇ ਦਾ ਹੁੰਦਾ ਤੇ ਬਣਾ ਕੇ ਅਸੀਂ ਤਿਆਰ
ਅੱਛਾ, ਤੇ ਤੁਸੀਂ ਸਾਨੂੰ ਦੱਸੋਗੇ ਜੇ ਇੱਕ ਰੋਟ, ਇਹ ਕਿੰਨੇ ਕਿਲੋ ਦਾ ਰੋਟ ਬਣ ਰਿਹਾ?
18 ਕਿਲੋ ਦਾ ਰੋਟ ਆ ਜੀ।
ਕਿਹੜਾ ਕਿਹੜਾ ਸਮਾਨ ਵਰਤਿਆ ਗਿਆ?
ਹਾਂਜੀ, ਦੱਸ ਦਿੰਦੇ ਜੀ। ਆਹ 5 ਕਿਲੋ ਦਾ ਸ਼ੱਕਰ ਆ ਜੀ।
ਹਾਂਜੀ।
ਇਹ ਪਾਤੀ ਜੀ ਆਪਾਂ।
ਜੀ।
ਪਾਣੀ ਜਿਹੜਾ ਤੁਸੀਂ ਪਾਇਆ, ਇਹ ਕਿੰਨਾ ਪਾਇਆ ਇਹਦੇ ਵਿੱਚ ਪਹਿਲਾਂ?
ਇਹਦੇ 'ਚ ਇੱਕ ਬਾਲਟੀ ਪਾ ਗਈ ਜੀ।
ਇੱਕ ਬਾਲਟੀ ਪਾਣੀ ਦੇ ਵਿੱਚ ਤੁਸੀਂ 5 ਕਿਲੋ ਜਿਹੜੀ ਆ ਸ਼ੱਕਰ ਪਾਤੀ ਹੈ ਨਾ?
ਹਾਂਜੀ।
ਤੇ ਹੋਰ ਕੀ ਕੀ ਆਈਟਮਾਂ ਨੇ?
ਆ 4 ਕਿਲੋ ਖੰਡ ਪਾਉਣ ਲੱਗੇ ਆ ਜੀ। ਖੰਡ ਆ ਜੀ 4 ਕਿਲੋ।
ਅੱਛਾ, 4 ਕਿਲੋ ਤੁਸੀਂ ਇਹਦੇ ਵਿੱਚ ਖੰਡ ਪਾਤੀ ਹੈ।
ਦੇਸੀ ਖੰਡ ਆ ਨਾ?
ਹਾਂਜੀ, ਇਹ ਦੇਸੀ, ਹੁਣ ਦਾਣਾ ਖੰਡ ਵੀ ਪੈ ਜਾਂਦੀ ਹੈ ਜੀ।
ਠੀਕ ਹੈ।
ਇਹ ਬਈ ਭੁਲੇਖੇ ਨਾਲ ਦੇਸੀ ਖੰਡ ਲਿਆਏ।
ਠੀਕ ਹੈ। ਤੇ ਹੋਰ ਕਿਹੜੀ ਆਈਟਮ?
ਆਹ ਇਹਦੇ 'ਚ ਖੋਪੇ ਦਾ ਬੂਰਾ ਹੈਗਾ ਜੀ।
ਅੱਛਾ, ਖੋਪੇ ਦਾ ਬੂਰਾ ਵੀ ਤੁਸੀਂ ਇਹਦੇ ਵਿੱਚ ਹੀ ਪਾਤਾ ਹੈ ਨਾ?
ਹਾਂਜੀ। ਸੌਂਫ ਹੋ ਗਈ ਜੀ।
ਸੌਂਫ ਕਿੰਨੀ ਹੈ ਇਹ?
ਪਾਈਆ ਸੌਂਫ ਆ ਜੀ।
ਅੱਛਾ, ਪਾਈਆ ਸੌਂਫ ਇਹਦੇ ਵਿੱਚ ਹੀ ਪੈ ਜਾਂਦੀ ਹੈ ਨਾ।
ਸੌਂਫ ਨਾਲ ਟੇਸਟ ਜਿਹਾ ਵਧੀਆ ਬਣ ਜਾਂਦਾ ਹੋਊਗਾ।
ਹਾਂਜੀ, ਹਾਂ।
ਹਾਜ਼ਮੇਦਾਰ ਆ ਯਾਰ, ਹਾਜ਼ਮਾ ਵੀ ਸਹੀ ਰਹਿੰਦਾ ਇਹਦੇ ਨਾਲ। ਇਹ ਕੀ ਹੈ ਵੀਰੇ?
ਇਹ ਚੈਰੀ ਹੈ ਜੀ।
ਅੱਛਾ, ਚੈਰੀ ਵੀ ਇਹਦੇ ਵਿੱਚ ਪੈ ਜਾਂਦੀ ਹੈ ਨਾ?
ਹਾਂਜੀ, ਹਾਂ।
ਕਿਉਂਕਿ ਬੱਚੇ ਬਹੁਤ ਪਸੰਦ ਕਰਦੇ ਆ ਇਹ ਚੈਰੀ ਨੂੰ। ਚੈਰੀ ਵੀ ਬਾਈ ਨੇ ਇਹਦੇ ਵਿੱਚ ਹੀ ਪਾਤੀ।
ਕਿਲੋ ਚੈਰੀ ਪੈ ਗਈ ਜੀ।
1 ਕਿਲੋ ਚੈਰੀ ਇਹਦੇ ਵਿੱਚ ਪਾਤੀ ਹੈ ਨਾ ਤੁਸੀਂ।
ਅੱਗੇ ਇਹ ਗੋਲ ਬਣਦੇ ਹੁੰਦੇ ਸੀ, ਹੁਣ ਮੈਨੂੰ ਲੱਗਦਾ ਚੌਰਸ ਬਣਨ ਲੱਗ ਗਏ।
ਹਾਂਜੀ, ਪਹਿਲਾਂ ਪਾਥੀਆਂ ਦੇ ਵਿੱਚ ਥੱਪ ਕੇ ਪਾਉਂਦੇ ਹੁੰਦੇ ਸੀਗੇ ਲੋਕ।
ਇਹ ਕਿਹੜੇ ਕਿਹੜੇ ਸਿਸਟਮ ਨਾਲ ਬਣ ਜਾਂਦੇ? ਇੱਕ ਤਾਂ ਤੁਸੀਂ ਭੱਠ ਇਹਦੇ ਵਿੱਚ ਬਣਾਉਂਦੇ ਹੋ।
ਹਾਂਜੀ।
ਤੇ ਹੋਰ ਕਿੱਦਾਂ ਰੋਟ ਤਿਆਰ ਹੁੰਦਾ ਇੱਕ?
ਪਹਿਲਾਂ ਲੋਕ ਜੀ ਪਾਥੀਆਂ ਦੇ ਵਿੱਚ ਤਿਆਰ ਕਰਦੇ ਸੀਗੇ।
ਅੱਛਾ।
ਉਹਨੂੰ ਥੱਲੇ ਵਿਛਾ ਕੇ ਲੋਕ ਲਾਉਂਦੇ ਸੀਗੇ।
ਹਾਂਜੀ।
ਉਹ ਜ਼ਿਆਦਾ ਮੱਚ ਵੀ ਜਾਂਦਾ ਸੀਗਾ ਜੀ।
ਹਾਂਜੀ।
ਉਹਨੂੰ ਖਾਂਦੇ ਵੀ ਸੀਗੇ ਲੋਕ।
ਹਾਂਜੀ। ਉਹ ਸਖਤ ਬਣਦਾ ਸੀ ਥੋੜ੍ਹਾ ਜਿਹਾ ਨਾ, ਵਿੱਚੋਂ ਪੋਲਾ ਹੁੰਦਾ ਸੀ, ਸਾਈਡਾਂ ਤੋਂ ਜਿਹੜੀ ਪਰਤ ਹੁੰਦੀ ਆ ਥੋੜ੍ਹੀ ਜਿਹੀ ਹਾਰਡ ਹੁੰਦੀ ਸੀ।
ਉਹ ਐਂ ਸੀ ਜਿਹਦੇ ਦੰਦ ਨਹੀਂ ਹੁੰਦੇ, ਉਹ ਚੂਸਦੇ ਹੀ ਸੀ ਉਹਨੂੰ, ਖਾਂਦੇ ਨਹੀਂ ਸੀ।
ਅੱਛਾ, ਠੀਕ ਹੈ। ਤੇ ਇਹ ਤੁਸੀਂ ਮਿਕਸ ਕਰ ਰਹੇ ਹੋ ਨਾ?
ਹਾਂਜੀ।
ਤੇ ਆਹ ਜਿਹੜੀਆਂ ਦੂਸਰੀਆਂ ਆਈਟਮਾਂ, ਇਹ ਕਦੋਂ ਪੈਣੀਆਂ?
ਇਹ ਬਸ ਇਹ ਆਟਾ ਲਾਉਣ ਲੱਗੇ ਪੈ ਜਾਣੀ।
ਅੱਛਾ, ਇਹ ਨਾਲ ਉਦੋਂ ਪਊਗਾ ਵੀ ਹੋਰ ਜਿਹੜੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪੈ ਚੁੱਕੀਆਂ ਨਾ।
ਹਾਂਜੀ, ਹਾਂ।
ਇੱਕ ਡਾਕਟਰ ਹੋਰ ਬੜਾ ਵਧੀਆ ਕੰਮ ਲੱਗਿਆ ਇਹਨਾਂ ਦਾ।
ਇਹ ਰਿਫਾਈਨਡ ਆ?
ਹਾਂਜੀ, ਇਹ ਰਿਫਾਈਨਡ।
ਇਹਨਾਂ ਨੇ ਦੇਖੋ ਤੁਸੀਂ ਸਪੈਸ਼ਲ ਪ੍ਰੋਪਰ ਗਲਵ ਚੜ੍ਹਾਏ ਹੋਏ ਆ।
ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਗਿਆ, ਜਿਵੇਂ ਭੈਣ ਨੇ ਆਪਣੇ ਸਿਰ ਤੇ ਆਪਣਾ ਪਰਨਾ ਬੰਨ੍ਹਿਆ ਤਾਂ ਕਿ ਜਿਹੜਾ ਕੋਈ ਵਾਲ ਵਗੈਰਾ ਟੁੱਟ ਜਾਂਦਾ ਹੈ ਨਾ, ਉਹ ਵਿੱਚ ਨਹੀਂ ਪੈਂਦਾ। ਇਹ ਵਧੀਆ ਲੱਗਦਾ ਆਪਾਂ ਨੂੰ।
ਆਹ ਕੂਲਰ ਬਾਈ ਅਸੀਂ ਬੰਦ ਕਰਿਆ ਵੀ ਇੱਧਰ ਆਵਾਜ਼ ਵਿੱਚ ਆਉਂਦੀ ਨਹੀਂ, ਇਹਨਾਂ ਦਾ ਕੂਲਰ ਵੀ ਛੱਡਿਆ ਹੁੰਦਾ, ਪਾਣੀ ਪੂਣੀ ਪਾਇਆ, ਬਿੰਦ ਕੁ ਨੂੰ ਛੱਡ ਲੈਣਾ ਇਹਨਾਂ ਨੇ।
ਤੇ ਇੱਕ ਚੀਜ਼ ਹੋਰ ਆ, ਜਿਵੇਂ ਆਪਾਂ ਮੱਖੀ ਮੱਛਰ ਤੋਂ ਕਹਿੰਦੇ ਹੁੰਦੇ ਆ, ਬਾਈ ਨੇ ਧੂਫ ਵੀ ਇੱਥੇ ਲਾ ਕੇ ਰੱਖੀ ਆ ਵੀ ਇਹਦੇ ਨਾਲ ਜਿਹੜੀ ਮੱਖੀ ਮੱਛਰ ਆ ਤੇ ਉਹ ਉੱਡ ਜਾਂਦਾ। ਵੈਸੇ ਕਿਉਂਕਿ ਪਿੰਡਾਂ ਦੇ ਵਿੱਚ ਤਾਂ ਆਮ ਗੱਲ ਆ ਵੀ ਮੱਖੀ ਮੱਛਰ ਹੋਣਾ ਹੀ ਹੁੰਦਾ ਹੈ ਨਾ।
ਹਾਂ।
ਤੇ ਉਹਨੂੰ ਆਪਾਂ ਰੋਕ ਵੀ ਨਹੀਂ ਸਕਦੇ।
ਇਹ ਸ਼ਹਿਰਾਂ 'ਚ ਕਿਹੜਾ ਮੱਛਰ ਤੇ ਹੁਣ ਟਾਈਆਂ ਲਾਈਆਂ ਵੀ ਸਕੂਲ 'ਚ ਛੱਡੇ ਹੁੰਦੇ ਆ, ਉੱਥੇ ਵੀ ਆਹੀ ਹਾਲ ਹੁੰਦਾ।
ਹਾਂ, ਉਹ ਤਾਂ ਹੈ।
ਗੱਲ ਕਰ ਵੀ ਉਹ ਪੜ੍ਹਿਆ ਲਿਖਿਆ ਮੱਛਰ ਹੁੰਦਾ।
ਕਿਵੇਂ ਆ? ਖੁਰ ਗਈ ਹੁਣ?
ਦੋਸਤੋ, ਇਹਦੇ ਵਿੱਚ ਆਹ ਘਿਓ ਵੀ ਆਪਣਾ ਕਿੰਨੇ ਕਿਲੋ ਪੈਂਦਾ?
2 ਕਿਲੋ ਪੈਂਦਾ ਜੀ।
2 ਕਿਲੋ ਘਿਓ ਵੀ ਇਹਦੇ ਵਿੱਚ ਪਾਇਆ। ਪਹਿਲਾਂ ਬਾਈ ਨੇ ਰਿਫਾਈਨਡ ਵੀ ਪਾਇਆ ਸੀਗਾ। ਤੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ ਨੇ ਇਹਦੇ 'ਚ?
ਆਹ ਦੋ ਡੱਬੀਆਂ ਬੇਕਿੰਗ ਪਾਊਡਰ ਦੀਆਂ ਪੈਣਗੀਆਂ ਜੀ।
ਬੇਕਿੰਗ ਪਾਊਡਰ ਵੀ ਪੈਂਦਾ ਹੈ ਨਾ, ਦੋ ਡੱਬੀਆਂ।
ਹਾਂਜੀ, ਅਜੇ ਇੱਕ ਬੋਤਲ ਰਹਿੰਦੀ ਹੈ।
ਇੱਕ ਬੋਤਲ ਜਿਹੜੀ ਆ ਆਹ ਰਿਫਾਈਨਡ ਦੀ ਬਾਕੀ ਹੈ। 2 ਲੀਟਰ ਆਪਣਾ ਰਿਫਾਈਨਡ ਪੈਂਦਾ, 2 ਲੀਟਰ ਹੈਗਾ ਆਪਣਾ ਘਿਓ, ਹਨਾ?
ਬਾਈ, ਜਿਹੜਾ ਬੇਕਿੰਗ ਪਾਊਡਰ ਪੈਂਦਾ ਨੇ ਬਲਦੇਵ, ਇਹਦਾ ਇਹ ਮਤਲਬ?
ਇਹਦੇ ਨਾਲ ਜੀ ਫਲਾਵਟ ਫੜ ਲੈਂਦਾ, ਫਲਾਵਟ ਫੁੱਲ ਜਾਂਦਾ ਜੀ। ਹਾਂਜੀ, ਪੋਲਾ ਹੋ ਜਾਂਦਾ।
ਠੀਕ ਠੀਕ।
ਇਹ ਬੇਕਿੰਗ ਪਾਊਡਰ ਬਿਸਕੁਟਾਂ ਵਾਸਤੇ ਹੀ ਬਣਿਆ ਹੋਇਆ, ਫਲਾਵਟ ਵਾਸਤੇ। ਕੋਈ ਵੀ ਚੀਜ਼ ਬਣਾਉਣੀ ਆਪਾਂ ਘਰੇ, ਮੱਠੀਆਂ, ਗੁਲਗੁਲੇ ਬਣਾਉਣੇ ਆ, ਉਹਦੇ 'ਚ ਵੀ ਪੈ
ਯਾਨੀ ਕਿ ਜਿਵੇਂ ਆਮ ਜਿਹੜੇ ਹਲਵਾਈ ਸਾਰਾ ਕੁਝ ਉਹਨਾਂ 'ਚ ਪੈਂਦਾ ਹੈ।
ਹਾਂਜੀ ਹਾਂ, ਪਕੌੜਿਆਂ 'ਚ ਵੀ ਪੈਂਦਾ, ਬੇਸਣ ਵਾਲੇ।
ਠੀਕ ਹੈ, ਠੀਕ ਹੈ।
ਤੇ ਜਿਹੜਾ ਆਟਾ ਉਹ ਤੁਸੀਂ ਉਹ ਕਿੰਨਾ ਪਾਇਆ ਇਹਦੇ 'ਚ?
18 ਕਿਲੋ ਆਟਾ ਜੀ।
18 ਕਿਲੋ ਆਟੇ ਦਾ ਬਣ ਗਿਆ, ਹਨਾ?
ਹਾਂਜੀ ਹਾਂ।
ਠੀਕ ਹੈ ਜੀ। ਲਓ ਜੀ ਦੋਸਤੋ, ਇੱਧਰ ਵੀ ਭੱਠ ਵੀ ਨਾਲ ਦੀ ਨਾਲ ਗਰਮ ਹੋ ਰਿਹਾ ਤੇ ਬਾਈ ਵੀ ਜਿਹੜਾ ਇਹਦਾ ਮਟੀਰੀਅਲ ਆ ਉਹ ਪੂਰਾ ਜਿਹੜਾ ਹੈਗਾ ਬਣਨ ਦੇ ਨੇੜੇ ਹੀ ਆ। ਤੇ ਆਟਾ ਵੀ ਬਾਈ ਨੇ ਪਾਤਾ ਇਹਦੇ ਵਿੱਚ 18 ਕਿਲੋ, ਹਨਾ? ਤੇ 18 ਕਿਲੋ ਆਟੇ ਦਾ ਜਿਹੜਾ ਇਹ ਰੋਟ ਅੱਜ ਬਣਨਾ ਤਿਆਰ ਹੋ ਰਿਹਾ।
ਮੈਨੂੰ ਲੱਗਦਾ ਵੀ ਇਹ ਤਕਰੀਬਨ ਇੰਨਾ ਕੁ ਹੁੰਦਾ 18 ਕਿਲੋ ਦਾ ਨਾ ਬਲਦੇਵ?
ਹਾਂਜੀ ਹਾਂ, 18 ਕਿਲੋ ਦਾ।
ਇਹ ਕੋਈ ਵੱਡਾ ਛੋਟਾ ਵੀ ਬਣਾ ਸਕਦੇ ਆ?
ਕਈ ਵੱਡੇ ਘਰ ਹੁੰਦੇ ਆ, ਉਹ 21 ਕਿਲੋ ਦਾ ਵੀ ਲਾ ਲੈਂਦੇ ਆ।
ਅੱਛਾ।
16 ਕਿਲੋ ਦਾ ਵੀ, 17 ਕਿਲੋ ਦਾ ਵੀ ਲੱਗਦਾ ਜੀ।
ਠੀਕ ਹੈ।
ਯਾਨੀ ਕਿ ਜਿਵੇਂ ਹੁਣ ਘਰ ਦੇ ਵਿੱਚ ਕਈ ਘਰ ਪੈ ਜਾਂਦੇ ਆ, ਸੱਤ ਅੱਠ ਘਰ, ਹਾਂ, ਉਹ 21 ਕਿਲੋ ਦਾ ਵੀ ਲਵਾ ਲੈਂਦੇ ਆ ਜੀ।
ਹਾਂ।
ਠੀਕ ਹੈ। ਇਹ ਵੈਸੇ ਆਮ ਜੇ ਆਪਾਂ ਘਰਾਂ ਦੇ ਵਿੱਚ ਉੱਦਾਂ ਵੀ ਖਾਣ ਨੂੰ ਬਣਾਈਏ ਤਾਂ ਬਹੁਤ ਵਧੀਆ ਨਾ?
ਹਾਂਜੀ ਹਾਂ, 2 ਕਿਲੋ ਆਟੇ ਦਾ ਵੀ ਬਣਾ ਦਿੰਦੇ ਆ।
2 ਕਿਲੋ ਆਟੇ ਦਾ ਜਿਵੇਂ ਪਰਿਵਾਰ ਨੇ ਕਿਸੇ ਨੇ, ਘਰ ਦੇ ਵਿੱਚ ਬੱਚਿਆਂ ਨੇ ਖਾਣਾ, ਹਨਾ?
ਹਾਂਜੀ ਹਾਂ। ਹਾਂਜੀ ਹਾਂ।
ਤੇ ਕਿਉਂਕਿ ਇਹਦੇ 'ਚ ਮੈਨੂੰ ਤਾਂ ਨਹੀਂ ਲੱਗਦਾ ਕੋਈ ਕੈਮੀਕਲ ਆ, ਹਨਾ? ਤੇ ਆਪਦੇ ਅੱਖਾਂ ਦੇ ਸਾਹਮਣੇ ਜਿਹੜੀ ਇਹ ਚੀਜ਼ ਬਣਦੀ ਆ, ਤੇ ਉਹ ਖਾਣ 'ਚ ਵੀ ਬਹੁਤ ਸਵਾਦ ਲੱਗੂਗੀ, ਹਨਾ?
ਬਿਲਕੁਲ, ਨਾਲੇ ਇੱਥੇ ਯਾਰ ਆਪ ਸੰਤੁਸ਼ਟੀ ਹੁੰਦੀ ਆ ਵੀ ਆਹ ਸਾਡੇ ਸਾਹਮਣੇ ਬਣੀ ਆ। ਜੇ ਆਪਾਂ ਕਿਸੇ ਤੋਂ ਲੈ ਕੇ ਆਉਣੇ ਆ ਬਣੇ ਬਣਾਏ, ਉਹ ਪਤਾ ਨਹੀਂ ਕੀ ਵਿੱਚ ਕੋਈ ਹੋਰ ਪਾਇਆ ਹੁੰਦਾ, ਕੀ ਨਹੀਂ ਪਾਇਆ ਹੁੰਦਾ।
ਕਿਉਂਕਿ ਅੱਜ ਕੱਲ੍ਹ ਬਹੁਤ ਕੁਝ ਚੱਲੀ ਜਾਂਦਾ ਹੈ ਨਾ, ਆਪਦਾ ਜਿਹੜਾ ਇੱਕ ਪੈਸਾ ਮੁੱਖ ਰੱਖਿਆ ਵਾ।
ਆ ਬਾਜ਼ਾਰ ਤਾਂ ਫਿਰ ਬਾਜ਼ਾਰ ਹੀ ਹੁੰਦਾ ਨਾ।
ਬਾਜ਼ਾਰ ਬਾਜ਼ਾਰ ਹੀ ਆ। ਤੇ ਬਾਕੀ ਇਹ ਆਪਣੀ ਅੱਖਾਂ ਦੇ ਸਾਹਮਣੇ, ਦਰਸ਼ਕੋ, ਤੁਸੀਂ ਵੀ ਆਪਦੇ ਅੱਖਾਂ ਦੇ ਸਾਹਮਣੇ ਦੇਖ ਰਹੇ ਹੋ ਵੀ ਇਹ ਕਿੱਦਾਂ ਤਿਆਰ ਹੋ ਰਿਹਾ ਨਾ, ਤੇ ਇਹ ਖਾਣ 'ਚ ਵੀ ਕਿੰਨਾ ਸਵਾਦ ਹੋਊਗਾ।
ਬਿਲਕੁਲ ਹੋਊਗਾ ਬਾਈ। ਬਲਦੇਵ ਨੇ ਤਾਂ ਬਾਕੀ ਯਾਰ ਕਿਲੋ ਦੇ ਹਿਸਾਬ ਨਾਲ ਪੈਸੇ ਲੈਣੇ ਆ।
ਹਾਂ।
ਉਹਨੇ ਤਾਂ ਇਹ ਚੋਂ ਕੀ ਹੋਰ ਕੀ ਖੱਟਣਾ ਗਾ।
ਸਹੀ ਗੱਲ ਆ। ਬਾਕੀ ਮਿਹਨਤ ਬਹੁਤ ਆਉਂਦੀ ਹੈ ਇਹਦੇ 'ਚ, ਕਿਉਂਕਿ ਅੱਗ ਦੇ ਮੂਹਰੇ ਬੈਠ ਕੇ ਤਪਾਉਣਾ ਤਾਂ ਯਾਰ ਬਹੁਤ ਮੁਸ਼ਕਲ ਆ ਨਾ।
ਬਾਲਣ ਵੀ ਹੁਣ ਇਹਨਾਂ ਦਾ ਲੱਗਦਾ ਸਾਰਾ ਕੁਛ ਹੀ ਆ ਨਾ ਉਹਦੇ ਵਿੱਚੋਂ। ਤੇ ਮੈਂ ਬਾਈ, ਇਹਦਾ ਤੁਸੀਂ ਰੇਟ ਕੀ ਲੈਂਦੇ ਹੋ ਕਿਲੋ ਦਾ?
ਕਿਲੋ ਦੇ 50 ਰੁਪਏ ਲੈਂਦੇ ਆ ਜੀ।
ਅੱਛਾ, ਠੀਕ ਆ ਜੀ, 50 ਕੁ ਰੁਪਏ ਬਣਵਾਈ ਦੇ।
ਬਣਵਾਈ ਦੇ।
ਕਿਉਂਕਿ ਗਰਮੀ ਦਾ ਮੌਸਮ ਚੱਲਦਾ, ਆਪਾਂ ਤਾਂ ਇਹ ਮਿਕਸ ਕਰ ਰਿਹਾ, ਇਹ ਵਧੀਆ ਗੱਲ ਆ।
ਉਹ ਆਪ ਵੀ ਤੜਕੇ ਤਿਆਰ ਹੋਇਆ, ਫੋਨ ਆਈ ਜਾਂਦੇ, ਕਹਿੰਦਾ ਮੈਂ ਨਹਾਈ ਜਾਂਦਾ।
ਹਾਂ।
ਤੇ
ਸਾਫ਼ ਸਫਾਈ ਬਾਹਲੀ ਜ਼ਰੂਰੀ ਹੈ ਨਾ, ਹਰੇਕ ਸਾਫ਼ ਸਫਾਈ ਬੰਦਾ ਭਾਲਦਾ ਵੀ ਸਾਫ਼ ਸੁਥਰਾ ਹੋਵੇ ਤੇ ਸਾਫ਼ ਸੁਥਰਾ ਖਾਈਏ, ਹਨਾ?
ਹਾਂ।
ਦੋਸਤੋ, ਜਿਹੜਾ ਆਪਣਾ ਆਟਾ ਬਿਲਕੁਲ ਤਿਆਰ ਹੋ ਚੁੱਕਿਆ ਆ, ਥੋੜਾ ਜਿਹਾ ਇਹਨਾਂ ਨੇ ਰਿਫਾਈਨਡ ਹੋਰ ਇਹਦੇ ਵਿੱਚ ਲਾਇਆ ਤੇ
ਬਸ।
ਇਸ ਤੋਂ ਬਾਅਦ ਜਿਹੜੀਆਂ ਟਰੇਆਂ ਦੇ ਵਿੱਚ ਥੋੜਾ ਥੋੜਾ ਘਿਓ ਲਾ ਕੇ ਹਨਾ, ਤੇ ਇਹਦੇ ਵਿੱਚ ਪਰੋਸਿਆ ਜਾਊਗਾ ਤੇ ਫਿਰ ਬਣਨ ਨੂੰ ਆਪਾਂ ਭੱਠ ਦੇ ਵਿੱਚ ਰੱਖਾਂਗੇ ਨਾ। ਇਹ ਦੇਖ ਲਓ, ਆਟਾ ਬਿਲਕੁਲ ਪੂਰਾ ਸੌਫਟ ਹੋ ਚੁੱਕਿਆ ਤੇ ਵਧੀਆ ਬਣ ਚੁੱਕਿਆ ਪੂਰਾ।
ਇਹ ਸਾਰਾ ਕੁਝ ਅਸੀਂ ਲਾਈਵ ਬਣਾਇਆ, ਇਹਦੇ ਵਿੱਚ ਕੋਈ ਵੀ ਉਹਨਾਂ ਨੇ ਆਪਦੇ ਤੌਰ ਤੇ ਕੋਈ ਹੋਰ ਬਾਕੀ ਚੀਜ਼ ਨਹੀਂ ਪਾਈ।
ਨਹੀਂ ਪਾਈ, ਬਾਕੀ ਵੀਡੀਓ ਦੇ ਸਾਹਮਣੇ ਜੋ ਚੀਜ਼ਾਂ ਪਈਆਂ ਉਹੀ ਪਾਈਆਂ ਗਈਆਂ। ਬਾਕੀ ਇੱਕ ਗੱਲ ਹੋਰ ਆ, ਜਿਹੜਾ ਕੋਈ ਆਪਣਾ ਇਹ ਚੀਜ਼ ਬਣਵਾਉਣ ਆਉਂਦਾ ਹੈ ਨਾ, ਤੇ ਉੱਥੇ ਬੈਠਣ ਦਾ ਵੀ ਪ੍ਰਬੰਧ ਕੀਤਾ ਵਾ, ਉੱਤੇ ਛਾਂ ਦਾ ਵੀ ਹੈ ਨਾ, ਤੇ ਜਿਵੇਂ ਟੈਂਟ ਦੀਆਂ ਆਹ ਸੀਲਿੰਗਾਂ ਲਾ ਕੇ ਬੈਠਣ ਦਾ ਪ੍ਰਬੰਧ ਕੀਤਾ ਗਿਆ। ਤੇ ਇੱਧਰ ਕੁਰਸੀਆਂ ਦਾ ਵੀ, ਜਿਹਨੇ ਕੁਰਸੀਆਂ ਤੇ ਬੈਠਣਾ ਕੁਰਸੀਆਂ ਤੇ, ਮੰਜੇ ਤੇ ਬੈਠਣਾ ਮੰਜਾ ਵੀ ਇੱਥੇ ਹਾਜ਼ਰ ਆ। ਤੇ ਠੰਡੇ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ, ਬਾਈ ਨੇ ਕੈਂਪਰ ਭਰ ਕੇ ਰੱਖਿਆ ਵੀ ਹਨਾ। ਗਰਮੀ ਦਾ ਟਾਈਮ ਆ ਤੇ ਪਾਣੀ ਬੰਦੇ ਨੂੰ ਲੱਗਦਾ ਵੀ ਵਾਰ-ਵਾਰ ਪੀਏ, ਮੂੰਹ ਸੁੱਕਦਾ।
ਬਸ।
ਇਹ ਜੀ ਆਪਣਾ ਜਿਹੜਾ ਆਟਾ ਤਿਆਰ ਹੋ ਗਿਆ ਹਨਾ, ਤੇ ਇਹ ਹੁਣ ਟਰੇਆਂ ਦੇ ਵਿੱਚ ਆਪਾਂ ਰਿਫਾਈਨਡ ਲਾ ਕੇ ਹਨਾ, ਟਰੇਆਂ ਦੇ ਵਿੱਚ ਇਹਨੂੰ ਪਰੋਸਣਗੇ ਤੇ ਫਿਰ ਇਹ ਭੱਠ ਲਈ ਜਿਹੜਾ ਤਿਆਰ ਹੋਣ ਲਈ ਜਾਊਗਾ ਨਾ।
ਇਹ ਉਹ ਤੇਲ ਤਾਂ ਇਹ ਤਾਂ ਲਾਉਂਦੇ ਆ ਨਾ, ਮੈਨੂੰ ਚੱਲ ਥੱਲੇ ਨਹੀਂ ਜੰਮਦਾ ਨਹੀਂ।
ਇਹਦੇ ਨਾਲ ਲੱਗਦਾ ਨਹੀਂਗਾ। ਇਹ ਰਿਫਾਈਨਡ ਆ ਸਾਰੇ ਜਿਹੜੇ। ਇਹ 18 ਕਿਲੋ ਦਾ ਜਿਹੜਾ ਹੈਗਾ, ਇਹ ਕਿੰਨੀਆਂ ਟਰੇਆਂ ਦੇ ਵਿੱਚ ਲੱਗ ਜਾਂਦਾ ਜੀ? ਇਹ 14 ਟਰੇਆਂ ਦੇ ਵਿੱਚ ਪੈ ਜਾਂਦਾ 18 ਕਿਲੋ ਦਾ ਜਿਹੜਾ ਹੈਗਾ।
ਅੱਗੇ ਨਾ ਗੋਲ ਜਿਹਾ ਬਣਦਾ ਹੁੰਦਾ ਸੀ। ਹਾਂ। ਹੁਣ ਤਾਂ ਚਲਾ ਸੋਹਣਾ ਵੀ ਲੱਗਦਾ ਇਹ ਬਣਿਆ ਵਾ।
ਹਾਂ, ਇਹ ਇਹਨਾਂ ਨੂੰ ਵਿੱਚ ਲਾਉਣਗੇ।
ਲਓ ਵੀ ਸੱਜਣੋ, ਇਹ ਦੋ ਰੋਟਾਂ ਦਾ ਤਿਆਰ ਹੋ ਗਿਆ ਮਟੀਰੀਅਲ। ਇੱਕ ਦਾ ਤਾਂ ਇਹਨਾਂ ਨੇ ਬਾਈ ਨੇ ਆਪਾਂ ਨੇ ਨਾਲ ਲਾਈਵ ਵੀ ਦਿਖਾਤਾ, ਇੱਕ ਬਾਅਦ ਚ ਬਣਾਤਾ ਸੀਗਾ, ਕਿਉਂਕਿ ਇੰਨਾ ਉੱਥੇ ਬਾਲਣ ਦਾ ਵੀ ਲੱਗਿਆ ਤੇ ਫਿਰ ਇਹ ਕਹਿੰਦੇ ਵੀ ਕਿਉਂ ਨਾ ਆਪਾਂ ਇੱਕ ਦੀ ਜਗ੍ਹਾ ਦੋਵਾਂ ਦਾ ਤਿਆਰ ਕਰ ਦਈਏ, ਤੇ ਦੋ ਰੋਟ ਤਿਆਰ ਹੋ ਰਹੇ ਆ ਇਹ।
ਇਹ ਟਰੇਆਂ ਦੇ ਵਿੱਚ ਇਹ ਕਿਲੋ ਕਿਲੋ ਦਾ ਪੈਣਾ ਹਨਾ।
14 ਟਰੇਆਂ ਤੇ 18 ਕਿਲੋ ਆ, ਸਵਾ ਸਵਾ, ਡੇਢ ਡੇਢ ਕਿਲੋ ਹੋ ਹੀ ਜਾਂਦਾ ਤਕਰੀਬਨ। ਡੇਢ ਤੋਂ ਡੇਢ ਤਾਂ ਹੋ ਜਾਂਦਾ, ਕਿਉਂਕਿ ਹੋਰ ਵੀ ਵਿੱਚ ਮਟੀਰੀਅਲ ਪਿਆ ਨਾ, ਜਿਵੇਂ ਖੰਡ ਹੋ ਗਈ, ਸ਼ੱਕਰ ਹੋ ਗਈ।
ਹਾਂ, ਵੱਧ ਜਾਂਦਾ ਮਟੀਰੀਅਲ। ਤੇ ਇਹ ਬਾਈ ਟਰੇਆਂ ਦੇ ਵਿੱਚ ਪਾ ਰਿਹਾ ਜਿਹੜਾ ਆਪਣਾ ਮਟੀਰੀਅਲ ਬਣਿਆ ਸੀਗਾ। ਦੇਖੋ, ਟਰੇਆਂ ਤਿਆਰ ਨੇ, ਇਹਨਾਂ ਦੇ ਵਿੱਚ ਘਿਓ ਲੱਗਿਆ ਵਾ। ਤੇ ਇਹ ਬਾਈ ਉਹ ਦੂਜਾ ਮਟੀਰੀਅਲ ਅੱਡ ਤਿਆਰ ਕਰੀ ਬੈਠਾ। ਇਹ 18 ਕਿਲੋ ਦਾ ਹੋਰ ਆ ਤੇ ਇਹ 18 ਕਿਲੋ ਦਾ ਹੋਰ ਆ। ਟੋਟਲ 36 ਕਿਲੋ ਜਿਹੜਾ ਹੋ ਗਿਆ ਰੋਟ।
ਹਾਂ।
ਦੋ ਪਰਿਵਾਰਾਂ ਦੇ ਬਣਨੇ ਆ।
ਹਾਂ, ਗਾਹਾਂ ਪਤਾ ਨਹੀਂ ਕਿਹਦੇ ਕਿਹਦੇ ਮੂੰਹ 'ਚ ਪੈਣਾ ਇਹ ਜਾ ਕੇ।
ਸਹੀ ਗੱਲ।
ਦੋਸਤੋ, ਆਹ ਜਿਹੜਾ ਰੋਟ ਆ ਆਪਣਾ, ਇਹ ਟਰੇਆਂ ਦੇ ਵਿੱਚ ਪਰੋਸ ਰਹੇ ਆ, ਹਨਾ। ਦੇਖੋ, ਉਹਨਾਂ ਨੂੰ ਘਿਓ ਉੱਪਰੋਂ ਹੋਰ ਲਾ ਰਹੇ ਆ ਥੋੜ੍ਹਾ ਜਿਹਾ। ਤੇ ਇਧਰੋਂ ਭੱਠ ਵੀ ਕਹਿੰਦਾ ਵੀ ਮੈਂ ਗਰਮ ਹੋ ਚੁੱਕਿਆ, ਵੀ ਲਿਆਓ ਰੋਟ ਤੇ ਮੈਂ ਪਕਾ ਕੇ ਦਿਖਾਵਾਂ।
ਹਾਂ।
ਲਓ ਜੀ, ਜਿਹੜਾ ਆਟਾ ਬਣਿਆ ਸੀ, ਮਟੀਰੀਅਲ ਤਿਆਰ ਕੀਤਾ ਸੀ, ਉਹਨੂੰ ਭੱਠ ਦੇ ਵਿੱਚ ਰੱਖਣਾ ਸ਼ੁਰੂ ਕਰਤਾ। ਅਲੱਗ-ਅਲੱਗ ਜਿਵੇਂ ਇਹ ਬਣੇ ਆ, ਇਹ ਦੋ ਪਰਿਵਾਰਾਂ ਦੇ ਰੋਟ ਬਣੇ ਆ ਤੇ 36 ਕਿਲੋ ਰੋਟ ਆ ਜਿਹੜਾ ਹੁਣ ਤਿਆਰ ਹੋਊਗਾ, ਭੱਠ ਦੇ ਵਿੱਚ ਲੱਗਣਾ ਸ਼ੁਰੂ ਹੋ ਗਿਆ। ਭੱਠ ਵੀ ਜਿਹੜਾ ਹੈਗਾ ਗਰਮ ਹੋ ਚੁੱਕਿਆ ਪੂਰੀ ਤਰ੍ਹਾਂ। ਤੇ ਦੇਖਦੇ ਹਾਂ ਹੁਣ ਅੱਗੇ ਵੀਡੀਓ ਦੇ ਵਿੱਚ ਇਹ ਸਾਰੀਆਂ ਪਲੇਟਾਂ ਕੱਲੀਆਂ ਕੱਲੀਆਂ ਕਰਕੇ ਰੱਖ ਰਹੇ ਨੇ, ਹਨਾ।
ਇੱਕ
ਇਕੱਲੇ ਬੰਦੇ ਦਾ ਵੀ ਨਹੀਂ ਕੰਮ ਹੈਗਾ, ਇੱਕ ਹੈਲਪਰ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਮੀਆਂ ਬੀਵੀ ਦੋਨੇ ਇਹ ਰਲ ਮਿਲ ਕੇ ਆਪਣਾ ਜਿਹੜਾ ਰੁਜ਼ਗਾਰ ਆ ਇੱਕ ਘਰੇ ਚਲਾ ਰਹੇ ਨੇ, ਹਨਾ।
ਹਾਂ, ਇਹ ਡਾਕਟਰ ਸਮੇਂ ਦੀ ਮੁੱਖ ਲੋੜ ਆ ਇਹ।
ਹਾਂਜੀ।
ਜਿਹੜੇ ਪਿੰਡ ਪੱਧਰ ਤੇ ਕੰਮ ਕਰਨੇ ਆ।
ਰਲ ਮਿਲ ਕੇ ਕੰਮ ਹੋਵੇ ਤਾਂ ਬਹੁਤ ਵਧੀਆ। ਦੋਸਤੋ, ਆਹ ਸਾਰੀਆਂ ਜਿਹੜੀਆਂ ਟਰੇਆਂ ਨੇ, ਉਹਦੇ ਵਿੱਚ ਬਾਈ ਨੇ ਰੱਖਤੀਆਂ। ਹੁਣ ਇਹਨੂੰ ਪੁੱਛਾਂਗੇ ਆਪਣਾ ਕਿੰਨਾ ਟਾਈਮ ਲੱਗਦਾ ਬਾਈ ਇਸ ਚੀਜ਼ ਨੂੰ ਜਿਹੜਾ ਪੱਕਣ ਨੂੰ ਆ। ਤੁਸੀਂ ਰੋਟ ਸਾਰਾ, ਹਨਾ, ਰੱਖਤਾ, ਸਾਰੀਆਂ ਟਰੇਆਂ ਰੱਖਤੀਆਂ। ਜਿਵੇਂ ਹੁਣ ਇਹ ਦੋ ਪਰਿਵਾਰਾਂ ਦੇ ਆ।
ਹਾਂਜੀ ਹਾਂ।
ਤੇ ਦੋ ਪਰਿਵਾਰਾਂ ਦੇ ਕਿਵੇਂ ਪਤਾ ਲੱਗਦਾ? ਕਈ ਵਾਰੀ ਕੋਈ ਨਾ ਮਟੀਰੀਅਲ ਵੱਧ ਘੱਟ ਪਵਾਇਆ ਹੁੰਦਾ, ਜਿਵੇਂ ਕੋਈ ਆਪਣੇ ਕਾਜੂ।
ਅਲੱਗ-ਅਲੱਗ ਹਾਂਜੀ ਹਾਂ, ਇਹ ਇੱਕ ਇੱਧਰਲੀ ਸਾਈਡ ਲੱਗ ਗਿਆ ਜੀ।
ਹਾਂਜੀ।
ਇੱਕ ਘਰ ਦਾ ਰੋਟ ਇੱਕ ਇੱਧਰਲੀ ਸਾਈਡ ਲੱਗ ਗਿਆ ਜੀ।
ਠੀਕ ਹੈ, ਵੀ ਉਹ ਪਤਾ ਲੱਗ ਜਾਂਦਾ ਤੁਹਾਨੂੰ ਨਾ?
ਹਾਂ।
ਠੀਕ ਹੈ।
ਅੱਡੋ ਅੱਡੀ ਰੱਖਾਂਗੇ ਜੀ।
ਬਾਈ, ਆਹ ਖੁਰਚਣੇ ਦਾ ਬਾਪੂ ਆ, ਇਹਦਾ ਨਾਂ ਕੀ ਆ?
ਇਹ ਵੀ ਖੁਰਚਣਾ ਦਾ ਜੀ ਇਹ।
ਇਹ ਵੀ ਖੁਰਚਣਾ ਹੀ ਆ? ਇਹਦਾ ਯਾਰ ਕੋਈ ਹੋਰ ਨਾਂ ਰੱਖ ਲਓ, ਜੇ ਗੁੱਸਾ ਨਾ ਕਰ ਜੇ।
ਨਹੀਂ ਜੀ ਨਹੀਂ, ਹੈ ਖੁਰਚਣਾ ਹੀ ਆ ਇਹ ਵੀ।
ਤੇ ਬਾਈ, ਇਹ ਆਪਾਂ ਹੁਣ ਲਾਤਾ ਭੱਠ ਤੇ ਸਮਾਨ।
ਹਾਂਜੀ।
ਇਹ ਕਿੰਨੇ ਚਿਰ ਬਾਅਦ ਪੱਕ ਜਾਣਾ?
ਇਹ ਜੀ ਅੱਧੇ ਘੰਟੇ ਤੋਂ 10-15 ਮਿੰਟ ਵੱਧ ਵੀ ਲੈ ਸਕਦਾ। ਅੱਛਾ। ਤੇ ਅੱਧੇ ਘੰਟੇ 'ਚ ਵੀ ਨਿਕਲ ਸਕਦਾ ਜੀ।
ਠੀਕ ਆ, ਠੀਕ ਆ।
ਭੱਠੀ ਦੇ ਸਿਰ ਤੇ ਜੀ, ਜੇ ਹੁਣ ਭੱਠੀ ਥੋੜ੍ਹਾ ਕੱਚ ਰਹਿ ਜੇ, 15 ਮਿੰਟ ਜ਼ਿਆਦਾ ਵੀ ਲੈ ਲੈਂਦੀ ਆ, ਤੇ ਨਹੀਂ ਤਾਂ ਇਹ ਅੱਧੇ ਘੰਟੇ ਦੇ ਵਿੱਚ ਬਾਹਰ ਨਿਕਲ ਆਉਣਗੇ ਜੀ।
ਠੀਕ ਆ, ਠੀਕ ਆ, ਯਾਨੀ ਕਿ ਵਧੀਆ ਬਣ ਜਾਣਾ।
ਹਾਂਜੀ ਹਾਂ।
ਠੀਕ ਆ, ਠੀਕ ਆ।
ਦੋਨੇ ਰੋਟ ਹੀ ਬਾਹਰ ਨਿਕਲਣਗੇ ਅੱਧੇ ਘੰਟੇ 'ਚ ਜੀ।
ਆਹ ਰੋਟ ਆ ਜੀ ਬਣ ਕੇ ਤਿਆਰ ਹੋ ਚੁੱਕਿਆ ਤੇ ਇਹ ਬਾਈ ਇਹਨੂੰ ਕੱਢ ਰਿਹਾ ਬਾਹਰ, ਹਨਾ। ਦੇਖੋ ਕਿੰਨਾ ਟਾਈਮ ਬਾਅਦ ਇਹ ਬਣਿਆ, ਅੱਧੇ ਪੌਣੇ ਘੰਟੇ ਬਾਅਦ ਇਹ ਜਿਹੜਾ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਹੁਣ ਬਾਹਰ ਕੱਢ ਰਹੇ ਆ।
ਗਰਮੀ ਨੇ ਵੀ ਸਿਰ ਚੱਕ ਲਿਆ, ਗਰਮੀ ਵੀ ਵੱਧ ਗਈ।
ਗਰਮੀ ਵੀ ਵੱਧ ਗਈ, ਬਾਕੀ ਇਹਦੇ ਨਾਲ ਗਰਮੀ ਹੋਰ ਵੱਧ ਜਾਂਦੀ ਹੈ। ਭੱਠ ਮੂਹਰੇ ਬੈਠਣਾ ਸੌਖੀ ਗੱਲ ਥੋੜ੍ਹਾ।
ਸਹੀ ਗੱਲ ਆ।
ਆਹ ਦੇਖੋ ਦੋਸਤੋ, ਇਹ ਜਿਹੜੇ ਰੋਟ ਆ ਸਾਰੇ ਬਣ ਕੇ ਤਿਆਰ ਹੋ ਚੁੱਕੇ ਆ, ਠੀਕ ਹੈ। ਤੇ ਬਹੁਤ ਵਧੀਆ ਸੌਫਟ ਜਿਹੜਾ ਬਣਦਾ ਇਹ, ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਆ।
ਨਾਲੇ ਹੱਥੀਂ ਸਾਹਮਣੇ, ਜਮਾਂ ਅੱਖਾਂ ਦੇ ਸਾਹਮਣੇ ਤਿਆਰ ਚੀਜ਼ ਹੋਣੀ, ਉਹ ਹੋਰ ਚੀਜ਼ ਹੁੰਦੀ ਆ। ਕਿਸੇ ਨੂੰ ਆਪਾਂ ਕਹਿ ਦੇਣਾ ਵੀ ਯਾਰ ਆਹ ਸਾਨੂੰ ਬਣਾ ਕੇ ਦੇ ਦਿਓ, ਉਹ ਚੀਜ਼ ਹੋਰ ਹੁੰਦੀ ਆ, ਉਹ 'ਚ ਸ਼ੱਕ ਹੁੰਦਾ, ਇਹ 'ਚ ਕੋਈ ਸ਼ੱਕ ਤਾਂ ਹੈ ਨਹੀਂਗਾ।
ਇਹ ਅੱਖੀਂ ਦੇਖ ਕੇ ਸਾਰਾ ਕੁਝ ਵੀ ਕੀ ਕੀ ਮਟੀਰੀਅਲ ਪਿਆ ਇਹਦੇ 'ਚ, ਕੋਈ ਕੈਮੀਕਲ ਨਹੀਂ, ਤੇ ਖਾਣ ਦੇ ਵਿੱਚ ਵੀ ਬਹੁਤ, ਮੈਂ ਕਹਿੰਦਾ ਦੇਖ ਕੇ ਹੀ ਪਤਾ ਲੱਗਦਾ ਵੀ ਬਹੁਤ ਵਧੀਆ ਬਣਿਆ ਨਾ।
ਸਾਰਾ ਕੁਝ ਆਪਦਾ। ਮਹਿਕਾਂ ਛੱਡਣ ਲੱਗ ਗਿਆ ਨਾ।
ਹਾਂ। ਤੇ ਵੀਡੀਓ ਨੂੰ ਤੁਸੀਂ ਦੋਸਤੋ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਕਿੱਦਾਂ ਦੀ ਲੱਗੀ। ਧੰਨਵਾਦ।